ਮੌਕੇ ਤੇ ਮਾਨਤਾਨ ਹੋਰ ਵੀ ਹੋ ਜੂ। ਤੇਤੀ ਹਜ਼ਾਰ ਰੁਪਿਆ ਦਾ ਕਿਰਾਂ ਜੌਂਡੀਅਰ ਚੋਂ ਘਟ ਗਿਆ,
ਦੋ ਹਜ਼ਾਰ ਹੋਰ ਕਰਦੇ, ਪੈਂਤੀ ਕਰ ਲਾ ਯਾਰ।
ਪੈਂਤੀ ਹੀ ਹੋ ਗਿਆ, ਪੈਂਤੀ ਘਟ ਗਿਆ ਜੌਂਡੀਅਰ ਚੋਂ।
ਇੱਕ ਹੋਰ ਹੈ ਢਿੱਲੋਂ, ਐ ਨਹੀਂ ਯਾਰ ਗੱਲ, ਅਗਲੀ ਪਿਛਲੀ ਵੀਡੀਓ ਚੈੱਕ ਕਰ ਲਈ।
ਹਾਂ ਠੀਕ ਹੈ,
ਮਹੀਨਾ ਪੁਰਾਣੀ, ਜੇ ਮਹੀਨਾ ਪੁਰਾਣਾ ਟਰੈਕਟਰ ਹੋਇਆ, ਮਹੀਨਾ ਪੁਰਾਣੀ ਵੀਡੀਓ ਚੈੱਕ ਕਰ ਲਈ, ਆਹੀ ਰੇਟ ਹੋਊਗਾ।
ਠੀਕ ਹੈ, ਠੀਕ। ਦੱਸ ਬਾਈ ਕਿਹਨੂੰ ਤੇ ਕੰਮ ਇੱਕ ਨੰਬਰ ਆ।
ਉਹ ਪਲਾਟ ਦੋ ਨੰਬਰ ਹੈ, ਕੰਮ ਇੱਕ ਨੰਬਰ ਹੈ। ਇੰਨੇ ਦਾ ਦਿੰਦਾ ਨਹੀਂ ਕੋਈ ਨੂੰ,
ਤੇ ਆਪਾਂ ਕਿੰਨੇ ਦਾ ਦੇਣਾ ਹੁਣ?
ਇੰਨੇ ਦਾ ਸਾਰੀ ਮੰਡੀ 'ਚ ਗੇੜਾ ਦੇ ਆਈ।
ਲਿਖਿਆ ਸਿਕੰਦਰ ਚੋਂ ਸਤਾਰਾਂ ਦਾ ਘਟੀ ਘਟਿਆ, ਮਾਨਤਾਨ ਹੋਰ ਵੀ ਕਰਾ ਦਾਂਗੇ ਕੁਲਵੀਰ।
ਪੰਜ ਹਜ਼ਾਰ ਦਾ ਹੋਰ ਵੀ ਕਰਾਂਗੇ।
ਚੱਕ ਮਿੱਤਰੋ, ਸਤਾਰਾਂ ਤੇ ਪੰਜ ਹੋ ਗਏ, ਬਾਈ ਹਜ਼ਾਰ ਰੁਪਇਆ ਹੋ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਬਾਕੀ ਜਦੋਂ ਤਲਵੰਡੀ ਸਾਬੋ ਦਾ ਨਾਂ ਆ ਜਾਂਦਾ ਤੇ ਇੱਧਰ ਕੈਮਰੇ 'ਚ ਤੁਹਾਨੂੰ ਦਿਸੀ ਜਾਂਦਾ ਬਾਈ ਕੁਲਵੀਰ ਆ, ਤੇ ਇਹਦੇ ਕੋਲ ਤੁਹਾਨੂੰ ਪਤਾ ਵੀ ਆਪਾਂ ਪਹੁੰਚਦੀ ਪਹੁੰਚਦੇ ਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਕੋਲ ਟਰੈਕਟਰ ਹੁੰਦੇ ਆ ਤੇ ਰੇਟ ਆ ਜਿਹੜਾ ਜਿਵੇਂ ਕਹੀਏ ਪੰਪ ਵਾਲੇ ਪਾਸਿਓਂ ਵਾਢਾ ਲਾ ਲਿਓ ਤੇ ਇੱਥੇ ਆ ਕੇ ਦੋ ਨੰਬਰ ਪਲਾਟ ਤੇ ਖੜ ਜਾਓ ਤੇ ਰੇਟ ਦਾ ਤੁਹਾਨੂੰ ਆਪੇ ਪਤਾ ਲੱਗ ਜੂ ਫਰਕ ਕਿੰਨਾ ਹੈਗਾ।
ਠੀਕ ਠਾਕ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਅੱਗੇ ਆਉਂਦੇ ਹੁੰਦੇ ਅਸੀਂ ਪਹਿਲਾਂ ਜੇ ਅੱਜ ਆਏ ਆ, ਅਸੀਂ ਲੇਟ ਜੇ ਹਨਾ ਕੁਲਵੀਰ, ਤਾਂ ਕਰਕੇ।
ਹਾਂ, ਇਹ ਤਾਂ ਹੈ।
ਤੇ ਟਰੈਕਟਰ ਲਿਆਉਂਦਾ ਬਾਈ ਪੂਰੇ ਸਾਫ ਤੇ ਜਿਵੇਂ ਕਹਦੀਏ ਕਿਸਾਨ ਵੀਰਾਂ ਤੋਂ ਸਿੱਧੇ ਖਰੀਦ ਕਰਕੇ ਲੈ ਕੇ ਆਉਂਦਾ ਤੇ ਕਿਸਾਨ ਦੇ ਲੈਣ ਵਾਲੇ ਜਿਵੇਂ ਕਹਦੀਏ ਬਾਹਲੀ ਵੱਢ ਟੁੱਕ ਨਹੀਂ ਹੋਈ ਹੁੰਦੀ ਟਰੈਕਟਰਾਂ ਦੇ ਨਾਲ।
ਚੰਗੀ ਚੀਜ਼ ਲੈ ਲਓ, ਦੋ ਰੁਪਏ ਵੱਧ ਲਾ ਲਓ, ਕੋਈ ਡਰ ਨਹੀਂਗਾ, ਕਵਾੜ ਨਾ ਲਓ।
ਹੂੰ ਕਿਉਂਕਿ ਗੱਲ ਪਤਾ ਕੀ ਆ ਕੁਲਵੀਰ, ਜਿਹੜਾ ਕਿਸਾਨ ਆ ਉਹਨੇ ਪੈਸੇ ਇੱਕ ਵਾਰੀ ਲਾਉਣੇ ਹੁੰਦੇ ਆ। ਉਹਨੂੰ ਜੇ ਚੰਗੀ ਚੀਜ਼ ਮਿਲ ਜੇ, ਚੰਗੇ ਵਪਾਰੀ ਤੋਂ ਚੰਗਾ ਟਰੈਕਟਰ ਮਿਲ ਜੇ ਤਾਂ ਉਹਦੇ ਵਰਗੀ ਰੀਸ ਨਹੀਂ।
ਗੱਲ ਸਹੀ।
ਨਹੀਂ ਅਗਲਾ ਘਰੇ ਜਾ ਕੇ ਮਿਸਤਰੀ ਲਾ ਲੇ ਉਹਦੇ ਵਰਗਾ ਮੁੜ ਕੇ ਅਗਲਾ ਗਾਲਾਂ ਹੀ ਕੱਢੀ ਜਾਂਦਾ ਉਹਦਾ।
ਆਉਣਾ ਆਉਣਾ ਤਾਂ ਟਰੈਕਟਰਾਂ ਨੇ ਜ਼ਿਮੀਂਦਾਰਾਂ ਦੇ ਘਰਾਂ ਚੋਂ ਹੀ ਹੈ,
ਹਾਂ, ਕੋਈ ਕਿਵੇਂ ਚਲਾਉਂਦਾ, ਕੋਈ ਕਿਵੇਂ ਚਲਾਉਂਦਾ,
ਕੋਈ ਕਿਵੇਂ ਚਲਾਉਂਦਾ ਹੈ। ਪਰ ਜੇ ਚੀਜ਼ ਚੰਗੀ ਮਿਲ ਜੇ, ਜੇ ਉਹ ਚ ਕਮੀ ਹੋਵੇ ਨਾ ਫਿਰ ਕਢਾ ਦਈਦੀ ਹੈ, ਇਹ ਨਹੀਂ ਗੱਲ ਹੈ, ਪਰ ਚੰਗੀ ਕਢਾਈ ਦੀ ਹੈ ਵੀ ਅਗਲੇ ਨੂੰ ਤਸੱਲੀ ਹੋਵੇ।
ਕਢਾ ਦੇਈਦੀ ਆ। ਠੀਕ ਹੈ, ਮੁੜ ਕੇ ਦਿੱਕਤ ਨਾ ਆਵੇ।
ਬਾਕੀ ਹੁੰਦੀ ਤਾਂ ਤਕਦੀਰਾਂ ਦੇ ਸੌਦੇ, ਪਰ ਅੱਜ ਤੱਕ ਲਾਂਭਾ ਨਹੀਂ ਕਿਸੇ ਦਾ ਆਇਆ।
ਠੀਕ ਹੈ,
ਵੀ ਭਲਾ ਪੰਜ ਮਾਡਲ ਹੈ, ਭਲਾ ਨੌ ਮਾਡਲ ਹੈ, ਭਲਾ ਪਚਾਨਵੇਂ ਮਾਡਲ ਹੈ, ਭਲਾ ਸਤਾਸੀ ਮਾਡਲ ਹੈ, ਚੀਜ਼ ਹਾਲਾਤ ਤੇ ਡਿਪੈਂਡ ਕਰਦਾ, ਚੀਜ਼ ਚੰਗੀ ਹੋਵੇ।
ਠੀਕ ਹੈ, ਠੀਕ ਹੈ। ਤੇ ਹੁਣ ਆਹ ਟਰੈਕਟਰ ਕਿੰਨਾ ਮਾਡਲ ਆ?
ਇਹ ਵੀਹ ਮਾਡਲ ਹੈ,
ਵੀਹ ਮਾਡਲ ਹੈ ਜੀ, ਸੋਨਾਲੀਕਾ ਡੀ I ਸੱਤ ਸੌ ਪੰਤਾਲੀ। ਤੇ ਢਿੱਲੋਂ ਕੈਮਰੇ ਤੇ ਮਾਰ, ਇੱਧਰਲੇ ਪਾਸੇ ਮਾਰੀ, ਇੰਜਨ ਵਾਲੇ ਪਾਸੇ ਕੈਮਰਾ।
ਇਹ ਪੰਜਾਹ ਐਚ ਪੀ ਕੈਟਾਗਰੀ 'ਚ ਹੀ ਆ ਗਿਆ ਟਰੈਕਟਰ, ਟੌਪ ਮਾਡਲ ਹੈ ਸਰਸੇ ਦਾ,
ਠੀਕ ਹੈ, ਐਚ ਆਰ ਨੰਬਰ ਆ, ਸਰਸੇ ਦਾ ਨੰਬਰ ਆ ਜੀ।
ਤੇ ਟੌਪ ਮਾਡਲ ਹੈ।
ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, ਟਰੈਕਟਰ ਪੂਰਾ ਚੰਗਾ ਪਿਆ।
ਉਹੀ ਗੋਣਾ ਸਾਰੇ ਪੰਜਾਹ ਵਾਲੇ, ਸਿਲੰਡਰ ਹੀ ਤਿੰਨ ਹੈ,
ਠੀਕ ਹੈ, ਖਰਚੇ ਹੀ ਘੱਟ ਆ ਜਿਵੇਂ ਕਹਦੀ ਐ ਥੋੜਾ ਜਿਹਾ।
ਖਰਚੇ ਘੱਟ ਹੈ। ਤਿੰਨ ਆਪਣਾ power steering, double clutch, double distributor, ਤੇ ਗੁਣੀ ਗੋਣਾ ਔਗਣ ਤਾਂ ਹੈ ਹੀ ਕੋਈ ਨਹੀਂ, ਨਾਲ ਦੇ ਟਾਇਰ ਹੈ।
ਠੀਕ ਹੈ, ਜੇ ਹੁਣ ਡਿਮਾਂਡ ਹੈਗੀ ਆ ਚਾਰ ਲੱਖ ਸਤਾਹਠ ਹਜ਼ਾਰ ਰੁਪਈਆ,
ਇੰਨੇ ਦਾ ਦਿੰਦਾ ਨਹੀਂ ਕੋਈ ਨੂੰ,
ਤੇ ਆਪਾਂ ਕਿੰਨੇ ਦਾ ਦੇਣਾ ਹੁਣ?
ਇੰਨੇ ਦਾ ਸਾਰੀ ਮੰਡੀ 'ਚ ਗੇੜਾ ਦੇ ਆਈ। ਚਾਰ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਮਿਲੂਗਾ।
ਠੀਕ ਹੈ, ਉਹ ਤਾਂ ਮੈਂ ਹੁਣ ਪਹਿਲਾਂ ਹੀ ਕਹਤਾ ਵੀ ਉਧਰੋਂ ਲਾ ਕੇ ਇੱਥੇ ਆ ਕੇ ਖੜ ਜਿਓ। ਤੇ ਹੁਣ ਮੈਨੂੰ ਐਂ ਦੱਸ ਇਹ ਕਿੰਨੇ ਕੁ ਦਾ ਬਣ ਜੂ ਟਰੈਕਟਰ?
ਹਾਂ, ਸਾਢੇ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ,
ਸਾਢੇ ਚਾਰ ਲੱਖ ਦਾ ਟਰੈਕਟਰ ਬਣ ਜੂ। ਤੇ ਇੱਥੇ ਮਾਰ ਗਿਆ ਕੈਮਰਾ, ਇਹ ਐਂ ਘੁਮਾ ਦਿੰਨੇ ਇੱਧਰ ਨੂੰ ਆਪਾਂ। ਸਤਾਰਾਂ ਹਜ਼ਾਰ ਰੁਪਈਆ ਰੇਟ ਇਹ ਟਰੈਕਟਰ ਦੇ ਵਿੱਚੋਂ ਮਿੱਤਰੋ ਘੱਟ ਜੂ, ਡਿਸਕਾਊਂਟ ਹੋ ਜੂ।
ਹੋਰ ਵੀ ਕਰਾਂਗੇ ਜੇ ਬੰਦਾ ਵੀਡੀਓ ਦੇਖ ਕੇ ਆਉਂਦਾ ਹੈ।
ਜਿਵੇਂ ਕਹੀਏ ਸੋਨਾਲੀਕਾ ਸਿਕੰਦਰ ਚੋਂ ਸਤਾਰਾਂ ਦਾ ਘਟੀ ਘਟਿਆ, ਮਾਨਤਾਨ ਹੋਰ ਵੀ ਕਰਾ ਦਾਂਗੇ ਕੁਲਵੀਰ।
ਪੰਜ ਹਜ਼ਾਰ ਦਾ ਹੋਰ ਵੀ ਕਰਾਂਗੇ।
ਚੱਕ ਮਿੱਤਰੋ, ਸਤਾਰਾਂ ਤੇ ਪੰਜ ਹੋ ਗਏ, ਬਾਈ ਹਜ਼ਾਰ ਰੁਪਈਆ ਹੋ ਗਿਆ। ਜੇ ਟਰੈਕਟਰ ਪੂਰੀ ਕੰਡੀਸ਼ਨ ਇੰਜਨ ਕਨੀ ਤਾਂ ਹੀ ਕਿਹਾ ਸੀ ਜਮਾ ਨਵਾਂ ਪਿਆ, ਹਾਰ ਪਾ ਕੇ ਲੈ ਜਿਓ।
ਨਵਾਂ ਯਾਰ, ਇਹਨੂੰ ਹਾਰ ਪਾ ਕੇ ਲੈ ਜਾਓ।
ਸੱਤ ਸੌ ਪੰਤਾਲੀ ਇਹ ਲੈ ਲਿਆ ਚਾਹੇ ਜਾਂ ਪੰਜਾਹ ਦਾ ਲੈ ਲਿਆ, ਗੱਲ ਇੱਕ ਹੀ ਆ, ਖਰਚਾ ਘੱਟ ਆ।
ਇੱਕੋ ਗੱਲਬਾਤ ਹੀ, ਉਦੋਂ ਜ਼ੋਰ ਵੱਧ ਮਾਰਦਾ, ਘੱਟ ਨਹੀਂ ਲਾਉਂਦਾ ਇਹ।
ਠੀਕ ਹੈ, ਤੇ ਤੁਹਾਡੇ ਸਾਹਮਣੇ ਹਰਿਆਣਾ ਨੰਬਰ ਦੇ ਵਿੱਚ ਆ, ਲੋਨ ਵੀ ਹੋ ਜੂ, ਵੱਡੀ ਗੱਲ ਲੋਨ ਦੀ ਸੁਵਿਧਾ ਹੈਗੀ ਆ ਨਾ ਕੁਲਵੀਰ।
ਹਰਿਆਣਾ ਹਾਂ ਹੈਗੀ ਹੈਗੀ ਲੋਨ ਦਾ ਖੁੱਲਾ ਕੰਮ।
ਤੇ ਪੰਜਾਹ ਪੰਜਾਹ ਡੀ ਆ ਗਿਆ, ਇਹ ਹੈਗਾ ਮਾਡਲ ਦੋ ਹਜ਼ਾਰ ਤੇਰਾਂ, ਦੋ ਹਜ਼ਾਰ ਤੇਰਾਂ ਮਾਡਲ ਆ, ਪੰਜਾਹ ਪੰਜਾਹ ਡੀ।
ਦੋ ਹਜ਼ਾਰ ਤੇ ਤੇਰਾਂ, ਮਗਰਲੇ ਟਾਇਰ ਨਵੇਂ ਹੀ ਆ ਜਮਾ,
ਮਗਰਲੇ ਟਾਇਰ ਜਮਾ ਨਵੇਂ ਲੱਗੇ ਹੋਏ ਮਿੱਤਰੋ, ਚੌਦਾਂ ਨੌ ਅਠਾਈ ਦੇਖ ਸਕਦੇ ਹੋ ਇਧਰ ਗੁੱਡੀਆਂ ਦੇ ਉੱਤੇ। ਤੇ ਕੋਰਾਂ ਵੀ ਜਮਾ ਉਵੇਂ ਝਾਕੀ ਜਾਂਦੀਆਂ, ਇਕੱਲੀ ਕੋਰ ਵੀ ਨਹੀਂ ਮਾੜੀ ਮੋਟੀ ਘਸੀ ਕਿਸੇ ਪਾਸਿਓਂ।
ਬਿੱਲ ਵੀ ਦੇਵਾਂਗੇ ਟਾਇਰਾਂ ਦਾ ਨਾਲ
ਠੀਕ ਹੈ, ਟਾਇਰਾਂ ਦਾ ਬਿੱਲ ਵੀ ਮਿਲ ਜੂ। ਟਾਇਰ ਜੇਕੇ ਦੇ ਲੱਗੇ ਪਿਆ, ਜੇਕੇ ਦੇ ਟਾਇਰ ਲੱਗੇ ਆ।
ਜੇ ਕੇ ਦੇ ਲੱਗੇ ਹੋਏ।
ਤੇ ਇਹਦੀ ਡਿਮਾਂਡ ਹੈਗੀ ਆ ਤਿੰਨ ਲੱਖ ਤੇ ਤਰਾਸੀ ਹਜ਼ਾਰ ਰੁਪਈਆ।
ਹਾਂ ਬਾਈ,
ਇਹ ਕਿੰਨੇ ਕੁ ਦਾ ਬਣ ਜੂ?
ਇੱਕੋ ਹੀ ਰੇਟ ਦੇ ਦਈਏ, ਸਾਢੇ ਤਿੰਨ ਲੱਖ ਰੁਪਏ ਦਾ।
ਜਮਾ ਇੱਕ ਸਾਢੇ ਤਿੰਨ ਲੱਖ ਦਾ ਟਰੈਕਟਰ ਬਣ ਜੂ ਮਿੱਤਰੋ, ਤੇਤੀ ਹਜ਼ਾਰ ਰੁਪਈਆ ਡਿਸਕਾਊਂਟ ਇਹ ਟਰੈਕਟਰ ਦੇ ਵਿੱਚ ਹੋ ਜੂ। ਪੰਜਾਹ ਪੰਜਾਹ ਡੀ ਆ ਇਹ।
ਐਸ ਮੁੱਲ 'ਚ ਦਿੰਦਾ ਨਹੀਂ ਕੋਈ।
ਨੰਬਰ
ਨੰਬਰ ਇਹਦਾ ਹਰਿਆਣਾ, ਇਹ ਵੀ ਸੱਤ ਸੌ ਨੰਬਰ ਹੀ।
ਨੰਬਰ ਹਰਿਆਣਾ, ਤੇ ਇਹ ਮੁੱਲ 'ਚ ਕਿਤੋਂ ਨਹੀਂ ਮਿਲਦਾ। ਤੇਰਾਂ ਮਾਡਲ ਆ ਤੇ ਤੇਤੀ ਹਜ਼ਾਰ ਰੁਪਈਆ।
ਮੌਕੇ ਤੇ ਮਾਨਤਾਨ ਹੋਰ ਇਹ 'ਚ ਵੀ ਕਰਾਂਗੇ ਯਾਰ,
ਚੱਕ ਮਿੱਤਰੋ, ਮੌਕੇ ਤੇ ਮਾਨਤਾਨ ਹੋਰ ਵੀ ਹੋ ਜੂ। ਤੇਤੀ ਹਜ਼ਾਰ ਰੁਪਈਆ ਦਾ ਕਿਰਾਂ ਜੌਂਡੀਅਰ ਚੋਂ ਘਟ ਗਿਆ,
ਦੋ ਹਜ਼ਾਰ ਹੋਰ ਕਰਦੇ, ਪੈਂਤੀ ਕਰ ਲਾ ਯਾਰ।
ਪੈਂਤੀ ਹੀ ਹੋ ਗਿਆ, ਪੈਂਤੀ ਘਟ ਗਿਆ ਜੌਂਡੀਅਰ ਚੋਂ।
ਇੱਕ ਹੋਰ ਹੈ ਢਿੱਲੋਂ, ਐ ਨਹੀਂ ਯਾਰ ਗੱਲ, ਅਗਲੀ ਪਿਛਲੀ ਵੀਡੀਓ ਚੈੱਕ ਕਰ ਲਈ।
ਹਾਂ ਹੂੰ
ਕਈ ਵਾਰੀ ਹੁਣ ਟਰੈਕਟਰ ਰੋਜ਼ ਤਾਂ ਵਿਕਦੇ ਨਹੀਂਗੇ, ਕੋਈ ਦੋ ਮਹੀਨੇ ਖੜ ਗਿਆ, ਕੋਈ ਮਹੀਨਾ ਖੜ ਗਿਆ।
ਠੀਕ ਹੈ
ਇਹ ਨਹੀਂਗਾ ਵੀ ਅੱਜ ਰੇਟ ਯਾਰ ਵੱਧ ਪਾ ਕੇ ਇਹਨਾਂ ਨੇ ਤੇ ਡਿਸਕਾਊਂਟ ਕਰਤਾ।
ਠੀਕ ਹੈ
ਮਹੀਨਾ ਪੁਰਾਣੀ, ਜੇ ਮਹੀਨਾ ਪੁਰਾਣਾ ਟਰੈਕਟਰ ਹੋਇਆ, ਮਹੀਨਾ ਪੁਰਾਣੀ ਵੀਡੀਓ ਚੈੱਕ ਕਰ ਲਈ, ਆਹੀ ਰੇਟ ਹੋਊਗਾ।
ਠੀਕ ਹੈ ਠੀਕ ਹੈ, ਰੇਟ ਇਹ ਡਿਸਕਾਊਂਟ ਵੱਧ ਗਿਆ।
ਰੇਟ ਇਹ ਹੋਊਗਾ, ਲੋਕਾਂ ਵਾਲਾ ਕੰਮ ਨਹੀਂ ਵੀ ਇੱਥੇ ਹੁਣ ਚਾਰ ਪਚਵੰਜਾ ਲਿਖਿਆ ਕਰਦੇ ਚਾਰ ਪਝੱਤਰ, ਮੁੜ ਕੇ ਦੇ ਦੇ ਪਝੱਤਰ ਹਜ਼ਾਰ ਦਾ ਡਿਸਕਾਊਂਟ, ਉਹ ਕੰਮ ਨਹੀਂ ਕਰਨਾ।
ਠੀਕ ਹੈ, ਨਹੀਂ ਨਹੀਂ ਉਹ ਕੰਮ ਨਹੀਂ ਹੈਗਾ।
ਮਹੀਨਾ ਪੁਰਾਣੀ ਵੀਡੀਓ ਚੱਕ ਲਿਓ, ਉਹ ਵੀ ਵਾਧਾ ਹੋਊਗਾ, ਰੇਟ ਉਹੀ ਹੋਊਗਾ।
ਠੀਕ ਹੈ, ਤੇ ਰੇਟ ਉਹੀ ਹੋਊ। ਤੇ ਅੱਗੇ ਹੈਗਾ ਸੋਨਾਲੀਕਾ ਪੈਂਤੀ ਡੀ I, ਤੇ ਇਹ ਜਮੀ ਨਵਾਂ।
ਇਹ ਵੀ ਵੀਹ ਮਾਡਲ ਹੈ, ਨਵਾਂ ਹੈ,
ਠੀਕ ਹੈ ਮਿੱਤਰੋ, ਡੀ I ਪੈਂਤੀ ਆ ਗਿਆ ਤੇ ਇਹ ਟਰੈਕਟਰ ਅੱਠ ਸੌ ਪਚਾਨਵੇਂ ਘੰਟੇ ਚੱਲਿਆ। ਤੇ ਇਧਰ ਕੈਮਰਾ ਮਾਰਦੀ ਪਹਿਲਾਂ ਮੀਟਰ ਦੀ, ਮੀਟਰ ਦੇ ਕੈਮਰਾ ਮਾਰਦੀ, ਅੱਠ ਸੌ ਪਚਾਨਵੇਂ ਘੰਟੇ ਇਹ ਟਰੈਕਟਰ ਚੱਲਿਆ ਮਿੱਤਰੋ। ਤੇ ਨੰਬਰ ਹੈਗਾ ਹਰਿਆਣਾ, ਐਚ ਆਰ ਨੰਬਰ ਦੇ ਵਿੱਚ ਆ, ਵੀਹ ਮਾਡਲ ਆ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ ਟਰੈਕਟਰ ਦੀ ਡਿਮਾਂਡ ਆ। ਤੇ ਹੁਣ ਚਾਰ ਲੱਖ ਤੇ ਪਚਵੰਜਾ ਹਜ਼ਾਰ ਤਾਂ ਹੋ ਗਈ ਡਿਮਾਂਡ।
ਇੰਨੇ ਦਾ ਮਿਲੂਗਾ ਹੋਰ ਮੰਡੀ 'ਚ।
ਠੀਕ ਹੈ, ਆਪਾਂ ਹੁਣ ਕਿੰਨੇ ਦੇਣਾ? ਆਪਣਾ ਆਹੀ ਦਾ ਫਰਕ ਆ ਵੀ ਦੋ ਨੰਬਰ ਪਲਾਟ 'ਚ ਬੰਦਾ ਆਵੇ ਸਿੱਧਾ ਹੱਸ ਪੈ ਜੇ ਉਹਦੇ ਕੰਮ ਇੱਕ ਨੰਬਰ ਆ।
ਉਹ ਪਲਾਟ ਦੋ ਨੰਬਰ ਹੈ, ਕੰਮ ਇੱਕ ਨੰਬਰ ਹੈ। ਇਹ ਦੋ ਨੰਬਰ ਹੋ ਗਿਆ, ਦਸ ਨੰਬਰ ਹੋ ਗਿਆ, ਨੰਬਰ ਤਾਂ ਮਾੜੇ ਹੈ।
ਹਾਂ ਹਾਂ ਠੀਕ ਹੈ,
ਚਾਰ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ,
ਚਾਰ ਲੱਖ ਚਾਲੀ ਹਜ਼ਾਰ ਟਰੈਕਟਰ ਮਿਲ ਟਰੈਕਟਰ ਮਿਲ ਜੂ ਮਿੱਤਰੋ, ਪੰਦਰਾਂ ਹਜ਼ਾਰ ਰੁਪਿਆ ਰੇਟ ਹੋਰ ਵੀ ਹੋ ਜੂ।
ਹੋਰ ਡਿਸਕਾਊਂਟ ਵੀ ਕਰ ਦਾਂਗੇ ਯਾਰ, ਪੈਂਤੀ ਦਾ ਦੇ ਦਾਂਗੇ ਯਾਰ।
ਚੱਕੋ ਮਿੱਤਰੋ, ਚਾਰ ਲੱਖ ਪੈਂਤੀ ਦੇ ਮਿਲ ਜੂ, ਵੀਹ ਹਜ਼ਾਰ ਰੁਪਿਆ ਰੇਟ ਘੱਟ ਜੂ ਇਹ ਟਰੈਕਟਰ ਦੇ ਵਿੱਚੋਂ।
ਜਮਾ ਵਾਜਬ ਰੇਟ ਭਰਿਆ ਸੀ ਟਰੈਕਟਰ ਦਾ, ਕੋਈ ਇਹ ਨਹੀਂਗਾ ਵੀ ਲੋਕਾਂ ਨੂੰ ਨਹੀਂਗਾ।
ਠੀਕ ਹੈ, ਆਪਾਂ ਪਹਿਲੇ ਹੀ ਕਹਿੰਦਾ ਵੀ ਉਧਰੋਂ ਆ ਜਿਓ।
ਵੀਹ ਮਾਡਲ ਦੇ ਵਿੱਚ ਜਾਵੜਾ ਸੋਨਾਲੀਕਾ ਪੈਂਤੀ ਸਾਢੇ ਚਾਰ ਦਾ ਆਮ ਵਿਕਦਾ ਰੇਟ।
ਠੀਕ ਹੈ, ਤੇ ਲਿਫਟ ਕਪੈਸਿਟੀ ਇਹਦੀ ਅਠਾਰਾਂ ਸੌ ਕੁਇੰਟਲ ਹੈ, ਬਰਾਬਰੀ ਆ ਦੂਜਿਆਂ ਦੇ।
ਇਹ ਇਹਦੀ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਹੈ,
ਹਾਂ
ਇਹ ਸਾਲਾ ਆਲ ਰਾਊਂਡਰ ਹੈ।
ਸਹੀ ਗੱਲ ਹੈ।
ਜ਼ਿਮੀਂਦਾਰੇ ਦੇ ਕੰਮ 'ਚ ਲਾ ਲਾ, ਉੱਥੇ ਵੀ ਫੁੱਲ ਕਾਮਯਾਬ ਹੈ।
ਠੀਕ ਹੈ।
ਟਰਾਲੀ ਦੇ ਵਾਲਾ ਉੱਥੇ ਵੀ ਕਾਮਯਾਬ ਹੈ।
ਠੀਕ ਹੈ।
ਜਿੱਥੇ ਮਰਜ਼ੀ ਲਾ ਲਾ, ਇਹਨੇ ਜਵਾਬ ਦੇਣੇ ਨਹੀਂ। ਇਹ ਨਹੀਂਗਾ ਵੀ ਯਾਰ ਆਹ ਤਾਂ ਸਪੈਸ਼ਲ ਟਰਾਲੀ ਹੈਗਾ ਨਾ, ਤੇ ਬਾਹਣ ਜੋੜ ਲਾ, ਪੰਤਾਲੀ ਵਾਲੇ ਦੇ ਬਰਾਬਰ ਹੀ ਤੁਰਿਆ ਫਿਰੂ, ਉਹਨੇ ਤੁਰਿਆ।
ਠੀਕ ਹੈ। ਕੰਮ ਸਾਰੀ ਦਊ, ਸਾਰੇ ਕੰਮ ਦਊ ਮਿੱਤਰੋ। ਅੱਗੇ ਆ ਗਿਆ ਡੀ I ਪੈਂਤੀ, ਇਹ ਕਿੰਨਾ ਮਾਡਲ ਆ?
ਇਹ ਐਮ ਐਮ ਹੈ, ਮਾਈਲੇਜ ਮਾਸਟਰ, ਇਹ ਇੱਕੀ ਮਾਡਲ ਹੈ।
ਠੀਕ ਹੈ। ਇਹ ਇੱਕੀ ਮਾਡਲ ਆ, ਤੇਲ ਖਰਚਾ ਉਦੋਂ ਵੀ ਘੱਟ ਆ ਇਹਦਾ।
ਇਹਦਾ ਇਹ ਸਿੰਗਲ ਕਲੱਚ ਆ ਜਾਂਦਾ ਹੈ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ ਤੇ ਸੈਂਟਰ ਗੇਅਰ 'ਚ।
ਠੀਕ ਹੈ। ਠੀਕ ਹੈ। ਠੀਕ ਹੈ।
ਇਹ ਸਪੈਸ਼ਲ ਟਰਾਲੀ ਆਉਂਦਾ
ਸਪੈਸ਼ਲ ਟਰਾਲੀ ਵਾਲਾ ਮਿੱਤਰੋ, ਸਿੰਗਲ ਕਲੱਚ ਦੇ ਵਿੱਚ ਆ, ਬਾਹੀ ਦੇ ਹੱਕ ਨੂੰ ਵੀ ਚੰਗਾ ਤੇ ਪੰਜਾਬ ਨੰਬਰ ਆ।
ਤੇ ਬਾਹੀ ਦੇ ਹੱਕ ਨੂੰ ਵੀ ਬਹੁਤ ਚੰਗਾ ਹੈ ਤੇ ਗਿਆਰਾਂ ਸੌ ਘੰਟਾ ਚੱਲਿਆ ਟਰੈਕਟਰ। ਹਾਂ
ਵੱਡੀ ਗੱਲ ਪੰਜਾਬ ਨੰਬਰ ਦੇ ਵਿੱਚ ਆ ਤੇ ਇਹ ਟਰੈਕਟਰ ਘੰਟੇ ਚੱਲਿਆ ਗਿਆਰਾਂ ਸੌ ਅਠੱਤਰ ਘੰਟੇ, ਗਿਆਰਾਂ ਸੌ ਮਿੱਤਰੋ।
ਹਾਂ, ਬਾਰਾਂ ਸੌ ਦੇ ਉੱਤੇ।
ਬਾਈ ਕੁਲਵੀਰ ਬਾਰਾਂ ਸੌ ਕਹਿੰਦਾ ਸੀ ਘੰਟੇ ਘੱਟ ਹੀ ਚੱਲਿਆ ਉਦੋਂ। ਪੀਬੀ ਨੰਬਰ ਦੇ ਵਿੱਚ ਆ, ਇੱਕੀ ਮਾਡਲ ਆ, ਚਾਰ ਲੱਖ ਤੇ ਉਨੱਤੀ ਹਜ਼ਾਰ ਡਿਮਾਂਡ ਹੈ। ਇਹ ਕਿੰਨੇ ਕੁ ਦਾ ਬਣ ਜੂ?
ਡਿਮਾਂਡ ਕਿਵੇਂ ਲੱਗਦੀ ਹੈ ਤੈਨੂੰ?
ਡਿਮਾਂਡ ਤਾਂ ਜਾਇਜ਼ ਹੀ ਆ, ਉਹਦੇ ਨਾਲੋਂ ਵੀ ਜਾਇਜ਼ ਆ।
ਸਿਰਫ ਡਬਲ ਕਲੱਚ ਦਾ ਹੀ ਫਰਕ ਹੈ।
ਹਾਂ ਹਾਂ,
ਉਹਦੇ ਚਾਰ ਪਚਵੰਜਾ, ਇਹਦੀ ਸਵਾ ਚਾਰ ਲੱਖ ਰੁਪਏ। ਹਜੇ ਵੀ ਕੋਈ ਹਜੇ ਵੀ ਕੋਈ ਗੁੰਜਾਇਸ਼ ਲੱਗਦੀ?
ਸਾਲ ਉੱਚਾ ਵੀ ਹੈ, ਮਾਡਲ ਮਾਡਲ ਵੀ ਉੱਚਾ। ਇਹ ਕਿੰਨੇ ਕੁ ਦਾ ਬਣ ਹੂੰ
ਕੋਈ ਰੇਟ ਚਾਰ ਲੱਖ,
ਲੈ ਮਿੱਤਰੋ, ਉਨੱਤੀ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ ਟਰੈਕਟਰ ਦੇ ਵਿੱਚੋਂ।
ਸਵਾ ਚਾਰ ਲੱਖ ਦਾ ਟਰੈਕਟਰ ਖੁੱਲਾ ਹੈ, ਕਿਤੋਂ ਨਹੀਂ ਮਿਲਣਾ।
ਜਿਵੇਂ ਕਹਿ ਦਈਏ ਇੱਧਰ ਚਾਰ ਉਨੱਤੀ ਲਿਖਿਆ ਨਾ, ਉਨੱਤੀ ਆ ਤਾਂ ਉੱਡ ਗਿਆ, ਪੂਰੇ ਚਾਰ ਦੀ ਮਿਲ ਜੂ ਟਰੈਕਟਰ ਇਹ।
ਹੁਣ ਇਹਦੇ 'ਚ ਕੋਈ ਗੁੰਜਾਇਸ਼ ਨਹੀਂ ਉਦੋਂ ਬਾਅਦ।
ਇਹਦੇ 'ਚ ਕੋਈ ਗੁੰਜਾਇਸ਼ ਨਹੀਂ। ਪੀਵੀ ਨੰਬਰ ਦੇ ਵਿੱਚ ਆ। ਵੱਡੀ ਗੱਲ ਲੋਨ ਦੀ ਸੁਵਿਧਾ ਵੀ ਹੈਗੀ ਆ।
ਇਹ ਵੀ ਨਹੀਂ ਲੋਨ ਦੀ ਸੁਵਿਧਾ ਵੀ ਹੈ,
ਵੱਡੀ ਗੱਲ ਇਹ ਵੀ ਆ ਵੀ ਲੋਨ ਦੀ ਸੁਵਿਧਾ ਹੈਗੀ ਆ, ਲੋਨ ਹੋ ਜੂ। ਐਚ ਆਰ ਨੰਬਰ ਆ ਚਾਹੇ ਪੰਜਾਬ ਨੰਬਰ ਆ,
ਕੋਈ ਮਰਜ਼ੀ ਹੋਵੇ ਲੋਨ ਕਰਵਾ ਕੇ ਦੇ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ, ਲੋਨ ਕਰਵਾ ਕੇ ਦੇਣਗੇ ਜੇ ਲੋਨ ਦੀ ਲੈਣੀ ਆ ਤੁਸੀਂ ਸੁਵਿਧਾ। ਅੱਗੇ ਆ ਗਿਆ ਸੱਤੀ ਤੀਹ ਨਿਊ ਹਾਲੈਂਡ।
ਇਹ ਉਹ ਟਰੈਕਟਰ ਹੈ ਜਿਹਦੀ ਜ਼ਿਆਦਾ ਡਿਮਾਂਡ ਹੈ।
ਡਿਮਾਂਡ ਦਾ ਜ਼ਿਆਦਾ ਆ ਜਿਵੇਂ।
ਹੈ ਤਾਂ ਸੱਤੀ ਤੀਹ, ਪਰ ਜਿਹੜਾ ਪਚਵੰਜਾ ਐਚ ਪੀ ਵਾਲਾ ਪਲੱਸ ਟਰੈਕਟਰ ਹੈ ਅੱਜ ਕੱਲ੍ਹ ਥੋੜ੍ਹਾ ਜਿਹਾ ਟ੍ਰੈਂਡਿੰਗ 'ਚ ਜ਼ਿਆਦਾ ਹੀ ਹੋਇਆ।
ਹਾਂ ਠੀਕ ਹੈ। ਠੀਕ ਹੈ।
ਇਹ ਪਚਵੰਜਾ ਹਾਰਸ ਪਾਵਰ ਦਾ
ਠੀਕ ਹੈ, ਪਚਵੰਜਾ ਹਾਰਸ ਪਾਵਰ ਦੇ ਵਿੱਚ ਆ ਇਹ।
ਤੇ ਟੌਪ ਮਾਡਲ ਹੈ, ਥ੍ਰੀ ਸਪੀਡ ਵਾਲਾ,
ਟੌਪ ਮਾਡਲ ਆ, ਥ੍ਰੀ ਸਪੀਡ ਵਾਲਾ ਤੇ ਟਾਇਰ ਟੂਰ ਵੀ ਪੂਰੇ ਚੰਗੇ ਪਏ ਆ ਤੇ ਬੀ ਕੇ ਡੀ ਦੇ ਕਮਾਂਡਰ।
ਡਬਲ ਡਿਸਟ੍ਰੀਬਿਊਟਰ, ਬੀ ਕੇ ਡੀ ਦੇ ਟਾਇਰ ਹੈਗੇ, ਕਮਾਂਡਰ।
ਠੀਕ ਹੈ।
ਪਿੱਛੇ ਵੀ ਦੇਖ ਲਾ, ਵੀਹ ਹਜ਼ਾਰ ਦਾ ਤਾਂ ਤੀਹ ਦਾ ਤਾਂ ਸਮਾਨ ਉੱਤੇ ਬੰਨਿਆ ਪਿਆ ਇਹਦੇ।
ਹਾਂ, ਐਸੈਸਰੀ ਸਾਰੀ ਨਾਲ ਹੀ ਦੇਣੀ ਆ।
ਆਈਂ ਦੇਣੀ ਆਪਾਂ ਕੀ ਕਰਨੀ ਹੈ।
ਠੀਕ ਹੈ, ਐਸੈਸਰੀ ਸਾਰੀ ਨਾਲ ਹੀ ਦੇਣੀ ਆ ਜੀ।
ਤੇ ਪੱਚੀ ਸੌ ਤਿੰਨ ਹਜ਼ਾਰ ਦੇ ਹਾਰਨ ਵੀ ਦੇਵਾਂਗੇ, ਰੂਟਸ ਦੇ ਆ।
ਇਹ ਮਾਡਲ ਹੈਗਾ ਦੋ ਹਜ਼ਾਰ ਨੌ ਦੇ ਹਾਰਨ।
ਹਾਂ ਐ ਨਹੀਂ,
ਇਹ ਮਾਡਲ ਕਿੰਨਾ?
ਇਹ ਨੌ ਮਾਡਲ ਆ ਤੇ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਨੌ ਮਾਡਲ ਆ, ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਪੀ ਬੀ ਜ਼ੀਰੋ ਤਿੰਨ ਨੰਬਰ ਆ, ਬਠਿੰਡੇ ਦਾ ਨੰਬਰ ਆ।
ਬਠਿੰਡੇ ਦਾ ਨੰਬਰ ਹੈ।
ਹੁਣ ਬਣ ਕਿੰਨੇ ਕੁ ਦਾ ਜਾਊ?
ਚਾਰ ਲੱਖ ਤੇ ਸੱਤਰ ਹਜ਼ਾਰ ਦਾ ਰੇਟ ਦੇ।
ਚਾਰ ਲੱਖ ਤੇ ਸੱਤਰ ਹਜ਼ਾਰ ਦਾ, ਪੱਚੀ ਹਜ਼ਾਰ ਰੁਪਿਆ ਟਰੈਕਟਰ ਦੇ ਵਿੱਚੋਂ ਇਹਦੇ ਚੋਂ ਰੇਟ ਆ ਜਿਹੜਾ ਮਿੱਤਰੋ ਘੱਟ ਜੂ, ਡਿਸਕਾਊਂਟ ਹੋ ਜੂ ਤੁਹਾਨੂੰ। ਗਰਮੀ ਜੀ ਦਾ ਟਾਈਮ ਆ ਤੇ ਆ ਜਾਓ ਕਿਰਾਂ ਖਿੱਚ ਤੋਂ ਕੰਮ, ਝੋਨੇ ਦਾ ਟਾਈਮ ਆ ਜਿਵੇਂ ਕਹੀਏ, ਹੁਣ ਸਾਰੇ ਬਿਜੀ ਆ ਤੇ ਬਿਜੀ ਹੋਣ ਦੇ ਨਾਲ ਨਾਲ ਇਧਰੋਂ ਰੇਟ ਦੇ ਵਿੱਚ ਟਰੈਕਟਰ ਲੈ ਜਾਓਗੇ ਤੁਸੀਂ।
ਇਸ ਰੇਟ ਤੇ ਤਾਂ ਹੁਣ ਤਾਂ ਉਹ ਛੋਟਾ ਹੀ ਛੋਟਾ ਹੈ।
ਛੋਟੇ ਹੀ ਛੋਟਾਂ ਤੇ ਆਉਣ ਵਾਲੇ ਟਾਈਮ 'ਚ ਇਹ ਨਹੀਂ ਪਤਾ ਤੇਜ਼ ਹੋ ਜਾਣੇ ਇਹ ਜਦੋਂ।
ਨੋ ਲੋਸ ਤੇ ਨੋ ਪ੍ਰੋਫਿਟ ਤੇ ਕੰਮ ਹੈ, ਨੋ ਲੋਸ ਨੋ ਪ੍ਰੋਫਿਟ, ਕੋਈ ਕਮਾਈ ਵੀ ਨਹੀਂ,
ਹਾਂ, ਜਿੰਨੇ ਚ ਲਾਏ ਆ ਉਨੇ ਚ ਹੀ ਜਾਈ ਜਾਂਦੇ ਆ ਹੁਣ ਤਾਂ।
ਉਹਨੇ 'ਚ ਹੀ ਜਾਈ ਜਾਂਦੇ ਆ।
ਇਹ ਅਰਜਨ ਆ ਗਿਆ ਜੀ ਛੇ ਸੌ ਪੰਜ।
ਦੋ ਹਜ਼ਾਰ ਤੇ ਨੌ ਮਾਡਲ ਹੈ,
ਠੀਕ ਹੈ।
ਛੇ ਸੌ ਪੰਜ ਹੈ, ਪਾਵਰ ਸਟੀਅਰਿੰਗ ਹੈ, ਟੌਪ ਮਾਡਲ ਵਾਲਾ, ਟਾਇਰ ਹੈਗੇ ਅੱਸੀ ਪਚਾਸੀ ਦੇ, ਜ਼ਿਮੀਂਦਾਰਾ ਟਰੈਕਟਰ ਹੈ, ਰਾਜਸਥਾਨ ਨੰਬਰ ਹੈ,
ਠੀਕ ਹੈ, ਠੀਕ ਹੈ। ਰਾਜਸਥਾਨ ਨੰਬਰ ਹੈ ਮਿੱਤਰੋ। ਟਰੈਕਟਰ ਪੂਰਾ ਚੰਗਾ ਤੇ ਮਾਡਲ ਨੌ ਆ, ਤੇ ਇਹ ਨੌ ਜਿਹਦੇ ਵਿੱਚ ਹੀ ਵਿਕੇ ਵੀ ਬਾਹਲੇ ਸੀ।
ਸੈਂਟਰ ਗੇਅਰ ਹੈ, ਇਹਦੀ ਜ਼ਿਆਦਾ ਡਿਮਾਂਡ
ਸੈਂਟਰ ਗੀਅਰ ਦੀ ਡਿਮਾਂਡ ਵੀ ਵੱਧ ਆ ਤੇ ਨੌ ਚ ਵਿਕੇ ਵੀ ਬਾਹਲੇ ਸੀ।
ਦੇਖ, ਤਕੜੇ ਹੀ ਬਹੁਤ
ਜਿਵੇਂ ਕਹਦੀ ਅੜੇ ਗੱਡੇ ਤੇ ਅੜੀਆਂ ਟਰਾਲੀਆਂ ਇਹੀ ਕੱਢਦੇ ਸੀ, ਤੇ ਉਦੋਂ ਕੱਲੇ ਕੱਲੇ ਜਿਵੇਂ ਕਹਦੀ ਜਿਹੜਾ ਬੰਦਾ ਭਰਤੀ ਦਾ ਠੇਕਾ ਲੈਂਦਾ ਸੀ, ਹਰੇਕ ਕੋਲ ਅਰਜਨ ਹੀ ਹੁੰਦੇ ਸੀ ਕੱਲੇ।
ਅੱਜ ਵੀ ਹੈਗੇ, ਅੱਜ ਵੀ ਹੈਗੇ।
ਅੱਜ ਵੀ ਹੈਗੇ ਆ। ਤੇ ਇਹ ਕਿਉਂ ਆ? ਹੁਣ ਤੁਹਾਨੂੰ ਤੁਸੀਂ ਆਪ ਹਿਸਾਬ ਲਾ ਲਓ ਵੀ ਟਰਾਲੀ ਤਾਂ ਇਹੋ ਜਿਹੇ ਹਿਸਾਬ ਨਾਲ ਘੜੀਸਦਾ ਇਹ,
ਮੈਂ ਕਿਸੇ ਨੇ ਪੁੱਛਿਆ ਉਦੋਂ,
ਕੋਈ ਟਰੈਕਟਰ ਨਹੀਂ ਆਉ ਕਰਦਾ ਉਹਨਾਂ ਧੱਕਾ ਟਰਾਲੀ ਨਾਲ।
ਮੈਨੂੰ ਕਿਸੇ ਯਾਰ ਮਿੱਤਰ ਦਾ ਫੋਨ ਆਇਆ ਸੀਗਾ, ਉਹ ਕੰਮ ਇਹੀ ਕਰਦਾ ਮਿੱਟੀ ਦਾ, ਮੈਨੂੰ ਕਹਿੰਦਾ ਟਰੈਕਟਰ ਲੈਣਾ ਤੇ ਮੇਰੇ ਕੋਲੇ ਇੱਕ ਅਰਜਨ ਖੜਾ ਸੀਗਾ ਦਸ ਮਾਡਲ।
ਹੂੰ, ਠੀਕ ਹੈ। ਹੂੰ ਹੂੰ
ਮੈਂ ਕਿਹਾ ਯਾਰ ਅਰਜਨ ਦੇ ਦਈਏ ਤੈਨੂੰ।
ਹੂੰ
ਕਹਿੰਦਾ ਭਰਾਵਾ ਟਰਾਲੇ ਤੋੜਦਾ, ਜ਼ੋਰ ਹੀ ਵਾਲਾ ਇਹਦਾ।
ਟਰਾਲੇ ਤੋੜਦਾ।
ਕਹਿੰਦਾ ਮੈਂ ਨਹੀਂ ਲੈਂਦਾ, ਕਹਿੰਦਾ ਟਰਾਲਾ ਤੋੜ ਦਿੰਦਾ ਇਹਦਾ।
ਹਾਂ,
ਤੇ ਇਹ ਵੀ ਇਹ ਵਾਕਈ ਹੈਗਾ, ਟਰਾਲੇ ਤੋੜਦਾ,
ਉਹੀ ਗੱਲ ਜਿਵੇਂ ਕਹਦੀ ਹਰੇਕ ਟਰਾਲੀ ਆ ਜਿਹੜੀ ਜੇ ਵਧੀਆ ਹੈਵੀ ਪਾਈ ਜਾਵੇ ਟਰੈਕਟਰ ਨੂੰ ਮਗਰੋਂ ਬੋਲਣ ਦਾ ਆਂਦੀ ਆ, ਟਰਾਲੀ ਬੋਲਣ ਦਾ ਆਂਦਾ।
ਇਹਨੂੰ ਕੁਛ ਨਹੀਂ ਹੁੰਦਾ, ਇਹਦਾ ਟਰਾਲੀ ਬੋਲਣ ਲਾ ਆਂਦਾ,
ਇਹ ਬੁੜਾ ਹੋਇਆ ਵੀ ਉਮੀ ਘੜੀਸੀ ਫਿਰਦਾ, ਉੱਥੇ ਖੂਹ ਚੋਂ ਕੱਢਦਾ।
ਕੁਛ ਨਹੀਂ ਹੁੰਦਾ ਇਹਨੂੰ।
ਤਿੰਨ ਲੱਖ ਤੀਹ ਹਜ਼ਾਰ ਡਿਮਾਂਡ ਆ, ਹੁਣ ਇਹ ਕਿੰਨੇ ਦਾ ਬਣ ਜੂ?
ਇੱਕੋ ਹੀ ਰੇਟ ਤਿੰਨ ਲੱਖ ਰੁਪਏ ਦਾ ਰੇਟਰ ਦੇ ਦਾਂਗੇ।
ਤਿੰਨ ਲੱਖ ਦਾ ਟਰੈਕਟਰ ਮਿਲ ਜੂ ਮਤਲਬ ਤੀਹ ਹਜ਼ਾਰ ਡਿਸਕਾਊਂਟ ਆਹ ਅਰਜਨ ਚ ਹੋ ਜੂ ਤੁਹਾਨੂੰ। ਸ਼ੇਅਰ ਵਾਲਾ ਬਟਨ ਦੱਬੀ ਚਲੋ ਨਾਲ ਨਾਲ, ਤੇ ਇੰਨਾ ਡਿਸਕਾਊਂਟ ਤੁਹਾਨੂੰ ਕਿਸੇ ਪਾਸੋਂ ਨਹੀਂ ਮਿਲਣਾ ਤੇ ਨਾ ਇਹ ਰੇਟ 'ਚ ਟਰੈਕਟਰ ਮਿਲੇ। ਅੱਗੇ ਆ ਗਿਆ ਸੱਤ ਸੌ ਪੈਂਤੀ। ਜਿਵੇਂ ਕਹਿੰਦੀ ਆ ਹੁਣ ਕਿਸਾਨ ਵੱਧ ਇਹਦੀ ਡਿਮਾਂਡ ਵੀ ਬਾਹਲੀ ਹੋਈ ਪਈ ਆ ਐਫ ਈ।
ਇਹਦੇ ਚ ਗੁਣ ਹੈ ਬਾਹਲੇ, ਵੇਖਣ 'ਚ ਸੁੱਕਾ ਜਿਹਾ ਘਸਿਆ ਜਿਹਾ ਏ, ਇਹਦੇ ਅੱਗੇ ਤੋਂ ਲੈ ਕੇ ਪਿੱਛੇ ਤੱਕ ਗੁਣ ਹੀ ਗੁਣ ਹੈ।
ਠੀਕ ਹੈ, ਨੜਿਨਵੇਂ ਮਾਡਲ ਆ। ਠੀਕ ਹੈ, ਮਾਡਲ ਨੜਿਨਵੇਂ, ਨੰਬਰ ਕਿੱਥੋਂ ਦਾ?
ਨੰਬਰ ਹਰਿਆਣੇ ਦਾ, ਲਿਫਟ ਪੰਪ ਬਾਹਰ ਹੈ, ਮੂਹਰਲੇ ਹਿੱਸੇ ਦਾ ਕੰਮ ਹੋਇਆ, ਇੰਜਣ ਦਾ ਹੋਇਆ, ਸਾਰੇ ਮੀਟਰ ਨਵੇਂ ਪਾਏ ਨੇ, ਟੋਟਲ ਸਾਰਾ ਸਮਾਨ ਚੱਲਦਾ, ਸੀਟ ਨਵੀਂ, ਗੇਅਰ ਦਾ ਕੰਮ ਹੋਇਆ, ਖੇਤ ਚੋਂ ਆਇਆ, ਧੋਤਾ ਵੀ ਨਹੀਂ,
ਠੀਕ ਹੈ, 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 ਉਹਦਾ ਦੱਸੀ ਜਾਂਦਾ।
ਠੀਕ ਹੈ। ਸਟੀਅਰਿੰਗ ਐ ਜਮਾ ਕੋਈ ਕਮੀ ਨਹੀਂ, ਭੋਰਾ ਵੀ ਟਰੈਕਟਰ।
ਠੀਕ ਹੈ, ਤੇ ਇੰਜਣ ਜਮਾ ਸੁੱਕਾ ਪਿਆ ਮਿੱਤਰੋ।
ਤੇ ਇੱਕ ਲੱਖ ਸੱਤਰ ਸੱਤਰ ਹਜ਼ਾਰ ਦੇ, ਪਝੱਤਰ ਪਝੱਤਰ ਹਜ਼ਾਰ ਦੇ ਵਿਕਦੇ ਆ ਟਰੈਕਟਰ, ਤੇ ਆਪਾਂ ਇਹਦੀ ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਕੀਤੀ ਹੈ।
ਤੇ ਹੁਣ ਡਿਮਾਂਡ ਹੈਗੀ ਆ ਇੱਕ ਲੱਖ ਸੱਠ ਹਜ਼ਾਰ। ਤੇ ਇਹ ਕਿੰਨੇ ਕੁ ਦਾ ਬਣ ਜੂ?
ਹਜੇ ਕੀ ਕਸਰ
ਨਹੀਂ ਬਣ ਕਿੰਨੇ ਦਾ ਜਾਊ? ਇਹ ਤਾਂ ਹੁਣ ਹੋ ਗਈ ਕੁਲਵੀਰ ਬਾਈ ਦੀ ਡਿਮਾਂਡ ਜਿਹੜੀ ਇੱਥੇ ਲਿਖੀ ਹੈ ਤਾਂ ਹੋ ਗਈ ਡਿਮਾਂਡ, ਤੇ ਇਹ ਕਿੰਨੇ ਦਾ ਬਣੂ ਹੁਣ ਇਹ ਦੱਸ?
ਨੈਟ ਫਿਟ ਰੇਟ ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਰੇਟ ਦੇਵਾਂਗੇ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਮਿਲ ਜੂ ਮਿੱਤਰੋ। ਪੰਦਰਾਂ ਹਜ਼ਾਰ ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ। ਤੇ ਜਿਹੜਾ ਲੈ ਗਿਆ ਨਾ,
ਪੰਦਰਾਂ ਨਾ ਕਹੇ, ਇਹਦਾ ਤਾਂ ਪੰਜਾਹ ਹਜ਼ਾਰ ਹੀ ਹੈ, ਇਹਦਾ ਰੇਟ ਹੀ ਘੱਟ ਭਰਿਆ।
ਰੇਟ ਹੀ ਘੱਟ ਭਰਿਆ ਹੋਇਆ, ਇਹ ਤਾਂ ਪੰਜਾਹ ਹੀ ਆ ਜਿਵੇਂ ਕਹੀ ਹਨਾ।
ਹਾਂ,
ਜਿਹੜਾ ਲੈ ਗਿਆ ਯਾਦ ਕਰੂ ਕਿਸਾਨ ਵੀਰ ਵੀ ਚੀਜ਼ ਲੈ ਕੇ ਆਇਆ। ਅੱਗੇ ਆ ਗਿਆ ਸੋਨਾਲੀਕਾ ਡੀ I ਪੈਂਤੀ, ਇਹ ਵੀ ਆ ਗਿਆ ਪੈਂਤੀ ਤੇ ਮਾਡਲ ਆ ਗਿਆ ਪੰਦਰਾਂ ਮਿੱਤਰੋ।
ਦੋ ਹਜ਼ਾਰ ਪੰਦਰਾਂ ਵਾ,
ਕੰਡੀਸ਼ਨ ਦੇਖੋ ਟਰੈਕਟਰ ਦੀ, ਸਿੰਪਲ ਸਟੀਅਰਿੰਗ ਦੇ ਵਿੱਚ ਆ, ਪੰਦਰਾਂ ਮਾਡਲ ਆ।
ਸਿੰਪਲ ਸਟੀਅਰਿੰਗ 'ਚ ਹੈ, ਚੰਗਾ ਖੜਾ
ਤੇ ਇਹਦੀ ਵੀ ਖੂਬੀਆਂ ਖੂਬੀਆਂ ਜਿਵੇਂ ਕਹਦੀ ਹਨਾ।
ਇਹ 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 ਤਾਂ ਆਲ ਰਾਊਂਡਰ ਹੈ ਯਾਰ, ਇਹਨਾਂ ਦਾ ਤਾਂ ਬਸ।
ਦੋ ਲੱਖ ਤੇ ਤਿਰਾਸੀ ਹਜ਼ਾਰ ਡਿਮਾਂਡ ਆ। ਤੇ ਇਹਦੇ ਤੁਹਾਨੂੰ ਤੁਹਾਨੂੰ ਪਹਿਲਾਂ ਦਿਖਾਇਆ ਉਹਦੇ ਆ ਨਹੀਂ ਲੱਗਿਆ ਵਾ।
ਇਹਦੇ ਆ ਵੀ ਲੱਗਿਆ ਵਾ।
ਇਹ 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 ਲਿਫਟ ਪੰਪ ਤੇ ਲੌਕ ਆਇਆਗਾ, ਜਦੋਂ ਜਿੰਨਾ ਚਿਰ ਲਿਫਟ ਵਰਤਣੀ ਹੈ, ਗੇਅਰ ਲੱਗਿਆ ਉਹਦਾ ਲਾ ਲਓ, ਤੇ ਨਹੀਂ ਕੱਢ ਦੋ ਤੇ ਲਿਫਟ ਪੰਪ ਤੇ ਹਾਂ ਲੱਗਿਆ ਹੁੰਦਾ।
ਠੀਕ ਹੈ, ਠੀਕ ਹੈ। ਤੇ ਹੁਣ ਇਹ ਗੇਅਰ ਲੱਗਿਆ ਵਾ ਨਾ, ਇੱਥੋਂ ਚੱਕ ਕੇ ਕੱਢ ਦੋ ਗੇਅਰ।
ਇਹ ਕੰਪਨੀ ਨੇ ਵਿੱਚ ਆਪਸ਼ਨ ਦਿੱਤੀ ਸੀਗੀ ਵੀ ਜਦੋਂ ਆਪਾਂ ਖਾਲੀ ਤੋਰੀ ਫਿਰਦੇ ਆਂ, ਉਹਦੇ ਲਿਫਟ ਪੰਪ ਆਪਣੇ ਨਾਲ ਹੀ ਆਮ ਘੁੱਕਦਾ।
ਠੀਕ ਹੈ, ਠੀਕ ਹੈ, ਹਾਂ
ਇਹਨਾਂ ਨੇ ਉਦੋਂ ਸਹੂਲਤ ਲਾਈ ਸੀ ਵੀ ਐਵੇਂ ਲਿਫਟ ਪੰਪ ਘਸਾਉਣ ਦੇ ਨਾਲੋਂ ਉਹਦੇ ਤਾਂ ਗੇਅਰ ਕੱਢ ਦਿਓ, ਲਿਫਟ ਪੰਪ ਬੰਦ ਹੋ ਜਾਂਦਾ।
ਠੀਕ ਹੈ। ਲੈਫਟ ਪੰਪ ਬੰਦ ਹੋ ਜਾਂਦਾ। ਇਹਦੇ 'ਚ ਮਿੱਤਰੋ ਫੀਚਰ ਪਾਇਆ ਸੀ ਕੰਪਨੀ ਨੇ, ਇਹ ਫੀਚਰ ਵਾਲਾ ਟਰੈਕਟਰ ਆ। ਤੇ ਇਹਦਾ ਹੁਣ ਰੇਟ ਹੈਗਾ ਦੋ ਲੱਖ ਤਰਾਸੀ ਹਜ਼ਾਰ। ਕਿੰਨੇ ਕੁ ਦਾ ਬਣ ਜੂ ਇਹ?
ਦੋ ਲੱਖ ਸੱਠ ਹਜ਼ਾਰ ਦਾ ਰੇਟ।
ਦੋ ਲੱਖ ਸੱਠ ਹਜ਼ਾਰ ਦਾ ਮਿੱਤਰੋ, ਤੇਈ ਹਜ਼ਾਰ ਰੁਪਇਆ ਡਿਸਕਾਊਂਟ ਇਹ ਟਰੈਕਟਰ 'ਚ ਹੋ ਜੂ। ਨੰਬਰ ਕਿੱਥੋਂ ਦਾ ਇਹਦਾ?
ਨੰਬਰ ਹਰਿਆਣਾ।
ਹਰਿਆਣਾ ਨੰਬਰ ਆ। ਤੇ ਬਾਕੀ ਨੰਬਰ ਬਾਈ ਕੁਲਵੀਰ ਦਾ ਵੀ ਉੱਤੇ ਹੀ ਚੱਲੀ ਜਾਂਦਾ, ਇਹ ਲਾ ਲਿਓ ਕਿਰਾਂ ਚੱਕ ਕੇ ਫੋਨ। ਕਿਹਾ ਗਿਆ ਮਹਿੰਦਰਾ ਦੋ ਸੌ ਪੈਂਹਠ। ਤੇ ਜਿੰਨੇ ਕੁ ਹੁਣ ਤੁਹਾਨੂੰ ਟਰੈਕਟਰ ਦਿਖਾਏ ਆ, ਸਾਰੇ ਟਰੈਕਟਰਾਂ ਨੂੰ ਸਭ ਤੋਂ ਘੱਟ ਤੇਲ ਖਾਣ ਵਾਲਾ ਆਹ ਯੰਤਰ ਆ। ਤੇਲ ਪੂਰਾ ਦੀਵੇ ਜਿੰਨਾ ਖਰਚਾ ਟਰੈਕਟਰ ਦਾ ਮਿੱਤਰੋ।
ਦੀਵੇ ਜਿੰਨਾ ਖਰਚਾ
ਤੇ ਜਿਹੜੇ ਵੀਰਾਂ ਨੇ ਇਹ ਚਲਾਏ ਆ, ਉਹਨਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਤੇ ਨਾ ਇਹਦੀ ਖੂਬੀ ਦੱਸਣ ਦੀ ਲੋੜ ਆ, ਉਹਨਾਂ ਨੂੰ ਤਾਂ ਪਤਾ ਹੀ ਆ ਵੀ ਚੀਜ਼ ਕੀ ਆ ਇਹ, ਕਿ ਨਹੀਂ?
ਘੈਂਟ ਚੀਜ਼।
ਤੇ ਮਾਡਲ ਕਿੰਨਾ ਹੋਣਾ ਇਹ?
ਇਹ ਅੱਠ ਮਾਡਲ ਹੈ
ਠੀਕ ਹੈ,
ਤੇ ਮੂਹਰਲੇ ਟਾਇਰ ਤਾਂ ਨਵੇਂ ਹੀ ਆ, ਮਗਰਲੇ ਸੱਤਰ ਪਝੱਤਰ ਪੈਸੇ ਆ।
ਠੀਕ ਹੈ।
ਰਾਜਸਥਾਨ ਦਾ ਨੰਬਰ ਹੈ। ਠੀਕ ਹੈ। ਬਾਕੀ ਤੇਰੇ ਸਾਹਮਣੇ ਇੰਜਨ ਗੇਅਰ ਦਾ ਪੂਰਾ ਚੰਗਾ ਹੈ,
ਰਾਜਸਥਾਨ ਦਾ ਨੰਬਰ ਆ ਮਿੱਤਰੋ, ਇੰਜਨ ਗੇਅਰ ਦਾ ਚੰਗਾ ਤੇ ਦੋ ਲੱਖ ਅਠਾਰਾਂ ਹਜ਼ਾਰ ਡਿਮਾਂਡ।
ਕਮੀ ਵੀ ਨਹੀਂ ਕੋਈ। ਕਮਾਲ
ਕਿੰਨੇ ਕੁ ਦਾ ਬਣ ਜੂ ਇਹ?
ਵਿਕਦਾ ਸਵਾ ਦੋ ਲੱਖ ਦਾ ਇਹ,
ਹੁਣ ਆਪਾਂ ਨਹੀਂ ਨਾ ਇੰਨੇ ਦਾ ਦੇਣਾ।
ਆਪਾਂ ਦੋ ਲੱਖ ਦਾ ਦੇਵਾਂਗੇ।
ਠੀਕ ਹੈ, ਦੋ ਲੱਖ ਰੁਪਏ ਦਾ ਇਹ ਟਰੈਕਟਰ ਮਿੱਤਰੋ ਬਣ ਜੂ, ਅਠਾਰਾਂ ਹਜ਼ਾਰ ਰੁਪਿਆ ਡਿਸਕਾਊਂਟ ਇਹ ਟਰੈਕਟਰ ਦੇ ਵਿੱਚ ਹੋ ਜੂ।
ਇਹ ਫਿਕਸ ਰੇਟ ਹੈ, ਇਹ ਦੂ ਘੱਟ ਗੁੰਜਾਇਸ਼ ਹੈ ਨਹੀਂ।
ਜਿਵੇਂ ਕਹੀਏ ਹੋਰ ਟਰੈਕਟਰ ਜਦੋਂ ਬੰਦਾ ਮਹਿੰਗਾ ਜਿਹਾ ਲੈ ਲੇ ਹਨਾ, ਨਵੇਂ ਟਰੈਕਟਰ ਤੇ ਉਹਨਾਂ ਕੁ ਵਿਆਜ ਪੈ ਜਾਂਦਾ ਤੇ ਉਹਨਾਂ ਅੱਗੇ ਤੇਲ ਤੇਲ ਮੂੰਹੇ ਬਚਾ ਜਾਂਦਾ ਕਿਸਾਨ ਵੀਰ ਨੂੰ ਸਾਲ ਮਗਰ।
ਨਿਕਲ ਗਿਆ ਮੂੰਹ ਚੋਂ, ਸਵਾ ਦੋ ਲੱਖ ਦਾ ਵਿਕਦਾ ਹੁਣ। ਇਹ ਬਾਅਦ ਹੁਣ ਜਿਵੇਂ ਸੀਜ਼ਨ ਝੋਨਾ ਲੱਗ ਗਿਆ ਨਾ, ਟੈਂਕੀ ਭਰਦੇ ਤੇ ਝੋਨਾ ਵੱਢਣ ਦੀ ਮਜਬੂਰੀ ਕਰ।
ਹਾਂਜੀ, ਬਾਈ ਮਾਡਲ ਆ, ਤੇਈ ਦੀ ਕਾਪੀ ਆ, ਤਿੰਨ ਲੱਖ ਪਝੱਤਰ ਹਜ਼ਾਰ ਡਿਮਾਂਡ ਆ, ਪਾਵਰ ਸਟੀਅਰਿੰਗ ਆ। ਤੇ ਹੁਣ ਇੱਥੇ ਵੀ ਮਾਰਦੇ ਸੁਪਰ ਪਲੱਸ ਆ, ਸੁਪਰ ਪਲੱਸ ਆ ਗਿਆ।
ਇਹ ਪਾਵਰ ਸਟੀਅਰਿੰਗ ਆ ਗਿਆ ਨਾ, ਤੇਲ ਬ੍ਰੇਕਾਂ।
ਠੀਕ ਹੈ, ਆ ਤੇਲ ਬ੍ਰੇਕਾਂ।
ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਨਵਾਂ ਨਿਕਲਿਆ ਇਹ।
ਠੀਕ ਹੈ,
ਫਸਟ ਓਨਰ ਟਰੈਕਟਰ ਹੈ, ਸਾਰਾ ਕੁਝ ਨਾਲ ਦਾ, ਨਵਾਂ ਤਾਂ ਨਵਾਂ ਹੀ ਹੈ।
ਠੀਕ ਹੈ। ਨਵਾਂ ਤਾਂ ਨਵਾਂ ਹੀ ਆ, ਜੇ ਵੀ ਨਵਾਂ ਲੈਣ ਜਾਂਦਾ ਤਾਂ ਇੱਧਰ ਨੂੰ ਮੂੰਹ ਕਰ ਲੇ, ਹਾਰ ਪਾਵੇ ਤੇ ਟਰੈਕਟਰ ਲੈ ਜੇ।
ਨਵੇਂ ਦੀ ਲੋੜ ਨਹੀਂ, ਹਾਰ ਪਾਵੇ ਉਸੇ ਨੂੰ ਲੈ
ਇਹਦੀ ਹੁਣ ਡਿਮਾਂਡ ਹੈਗੀ ਤਿੰਨ ਲੱਖ ਪਝੱਤਰ ਹਜ਼ਾਰ। ਤਿੰਨ ਲੱਖ ਪੰਤਾਲੀ ਹਜ਼ਾਰ ਦਾ ਮਿੱਤਰੋ ਟਰੈਕਟਰ ਇਹ ਮਿਲ ਜੂ, ਤੀਹ ਹਜ਼ਾਰ ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ। ਤੇ ਟਰੈਕਟਰ ਦੇਖੋ ਜਮੇ ਨਵਾਂ ਪਿਆ।
ਨਵਾਂ
ਤੇ ਆਹ ਜਦੋਂ ਆ ਜਾਂਦਾ ਨਾ ਇੱਥੇ ਸਟੀਅਰਿੰਗ ਤੇ ਜ਼ੋਰ ਨਹੀਂ ਲੱਗਦਾ ਉਦੋਂ ਬਾਅਦ ਚ, ਜਿਹਦੇ ਆਹ ਲਿਖਿਆ ਹੋਇਆ ਤਾਂ ਉਂਗਲ 'ਚ ਪਾ ਕੇ ਘੁਮਾਉਣ ਵਾਲਾ ਕੰਮ ਹੋ ਜਾਂਦਾ।
ਨਾ ਜੀ ਨਾ।
ਤੇ ਕੁਲਵੀਰ ਨੰਬਰ ਬੋਲ ਦੀ ਫਿਰ ਆਪਦਾ।
ਨੰਬਰ ਆਪਣਾ ਬਾਈ ਉਹੀ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ।
ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਸੌ ਸੱਤੀ, ਦੋ ਨੰਬਰ ਪਲਾਟ ਦੇ ਵਿੱਚ ਵੀਰ ਮੰਡੀ ਲਾਉਂਦਾ। ਅੱਖਾਂ ਬੰਦ ਕਰਕੇ ਆ ਜਿਓ ਤੇ ਅੱਜ ਤੱਕ ਲਾਂਭਾ ਨਹੀਂ ਬਾਈ ਨੇ ਆਉਣ ਦਿੱਤਾ ਕਿਤੇ ਵੀ। ਇੰਨੇ ਟਾਈਮ ਤੇ ਆਪਾਂ ਵੀਡੀਓ ਪਾਉਣ ਲੱਗੇ ਆ ਵੀਰ ਦੀ, ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ ਜੀ।